ਕਦੇ ਮੈਨੂੰ ਵੀ ਇਹੀ ਲੱਗਿਆ ਸੀਗਾ, ਹੁਣ ਮੇਰੀ ਲਾਈਫ ਬਸ ਇੱਥੋਂ ਤੱਕ ਹੀ ਰਹਿ ਗਈ ਆ, ਬੱਚਿਆਂ ਨੂੰ ਸੰਭਾਲਣਾ, ਘਰ ਕੰਮ, ਘਰ ਦਾ ਕੰਮ ਕਰਨਾ, ਨਾਸ਼ਤਾ ਬਣਾਉਣਾ, ਡਿਨਰ ਬਣਾਉਣਾ, ਦੁਪਹਿਰ ਦਾ ਲੰਚ ਬਣਾਉਣਾ, ਬਸ ਮੇਰੀ ਲਾਈਫ ਇੱਥੋਂ ਤੱਕ ਹੀ ਸੀਮਿਤ ਰਹਿ ਗਈ ਹੈ। ਸਾਰੇ ਘਰ ਦੇ ਕੰਮ ਖਤਮ ਕਰਨੇ, ਉਸ ਤੋਂ ਬਾਅਦ ਮੇਰੀ ਲਾਈਫ ਖਤਮ। ਬਟ ਇੱਕ ਦਿਨ ਮੈਂ ਆਪਣੀ ਲਾਈਫ ਨੂੰ ਇੱਕਦਮ ਚੇਂਜ ਕਰਤਾ। ਉਹ ਕਿਵੇਂ ਹੋਇਆ? ਕਿਉਂਕਿ ਮੈਂ ਆਪਣੇ ਆਪ ਨੂੰ ਅਪਡੇਟ ਕਰਨ ਦਾ ਸਿੱਖਿਆ ਕਿ ਮੈਂ ਅਪਡੇਟ ਕਰਾਂਗੀ ਤੇ ਮੈਂ ਸਕਿੱਲ ਸਿੱਖੀਆਂ ਉਹਦੇ ਲਈ, ਤੇ ਅੱਜ ਮੈਂ ਫੁੱਲੀ ਅਪਡੇਟ ਹੋ ਚੁੱਕੀ। ਉਸ ਟਾਈਮ ਮੈਨੂੰ ਲੱਗਦਾ ਸੀ ਕਿ ਡਿਜੀਟਲ ਵਰਲਡ ਤਾਂ ਬਹੁਤ ਵੱਡਾ, ਮੈਂ ਇਹਦੇ ਵਿੱਚ ਕੀ ਕੰਮ ਕਰ ਸਕਦੀ ਹਾਂ, ਮੈਨੂੰ ਘਰ ਤੋਂ ਬਾਹਰ ਜਾਣਾ ਪਏਗਾ ਨੌਕਰੀ ਕਰਨ ਲਈ, ਬਹੁਤ ਸਾਰਾ ਕੰਪੀਟੀਸ਼ਨ ਸੀਗਾ। ਬਟ ਹੌਲੀ ਹੌਲੀ ਜਦੋਂ ਮੈਂ ਇਹ ਚੀਜ਼ਾਂ ਨੂੰ ਸਰਚ ਕੀਤਾ ਤੇ ਮੈਨੂੰ ਪਤਾ ਚੱਲਿਆ affiliate marketing, content creation, drop shipping, Amazon F B A, print on demands, ਇਦਾਂ ਦੀਆਂ ਸਕਿੱਲਸ ਨੇ ਜਿਨ੍ਹਾਂ ਨੂੰ ਸਿੱਖ ਕੇ ਤੁਸੀਂ ਘਰ ਵਿੱਚ ਆਪਣੇ ਆਪ ਨੂੰ ਅਪਡੇਟ ਕਰ ਸਕਦੇ ਹੋ। ਹਾਂ, ਬਟ ਇਹ ਸਕਿੱਲਸ ਬਹੁਤ ਸਾਰੇ ਪਰਸਨ ਕਹਿੰਦੇ ਕਿ ਬਹੁਤ ਸਾਰੀਆਂ ਡਿਫਿਕਲਟ ਹੈ, ਬਹੁਤ ਸਾਰਾ ਔਖਾ ਕੰਮ ਹੈ। ਯਕੀਨ ਮੰਨੋ, ਜੇ ਤੁਸੀਂ ਲਰਨਿੰਗ ਤੇ ਫੋਕਸ ਕਰਦੇ ਹੋ ਤਾਂ ਕੁਝ ਵੀ ਡਿਫਿਕਲਟ ਨਹੀਂ ਹੈ। ਬਹੁਤ ਹੀ ਈਜ਼ੀ ਤਰੀਕੇ ਨਾਲ ਤੁਸੀਂ ਸਕਿੱਲਸ ਨੂੰ ਸਿੱਖ ਕੇ ਅੱਛੇ ਲੈਵਲ ਤੇ ਗਰੋਥ ਕਰ ਸਕਦੇ ਹੋ। ਜਿੱਦਾਂ ਮੈਂ ਆਪਣੀ ਜਰਨੀ ਨੂੰ ਸਟਾਰਟ ਕੀਤਾ ਹੈ, ਬਿਲਕੁਲ ਜ਼ੀਰੋ ਤੋਂ ਸਟਾਰਟ ਕੀਤਾ, ਬਟ ਇੱਕ ਮਨ ਵਿੱਚ ਇਹ ਸੀਗਾ ਕਿ ਮੈਂ ਆਪਣੀ ਲਾਈਫ ਨੂੰ ਇੱਕਦਮ ਚੇਂਜ ਕਰਨਾ, ਅੱਛੇ ਲੈਵਲ ਤੇ ਗਰੋਥ ਕਰਨੀ ਆ, ਆਪਣੇ ਆਪ ਨੂੰ ਪੈਰਾਂ ਤੇ ਸਟੈਂਡ ਕਰਨਾ, ਤੇ ਕੁਝ ਵੀ ਇੰਪੋਸੀਬਲ ਨਹੀਂ ਹੈ, ਸਭ ਕੁਝ ਪੋਸੀਬਲ ਹੈ। ਤੁਸੀਂ ਵੀ ਪੋਸੀਬਲ ਕਰ ਸਕਦੇ ਹੋ। ਜੇ ਅੱਛੇ ਲੈਵਲ ਤੇ ਆਪਣੇ ਆਪ ਨੂੰ ਗਰੋਥ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਲਰਨਿੰਗ ਮਾਈਂਡਸੈਟ ਨਾਲ ਆਏਗਾ। ਤੇ ਹੁਣ ਜੇ ਮੈਨੂੰ ਕੋਈ ਪੁੱਛਦਾ ਕਿ ਕਿਸ ਨੇ ਤੇਰੀ ਲਾਈਫ ਨੂੰ ਇੱਕਦਮ ਚੇਂਜ ਕਰ ਦਿੱਤਾ, ਤੇ ਮੈਂ ਕਹਿੰਨੀ ਆ ਸਿਰਫ ਤੇ ਸਿਰਫ ਸਕਿੱਲਸ ਨੇ, ਨਾ ਕਿਸੇ ਡਿਗਰੀ ਮੇਰੇ ਕੰਮ ਆਈ ਹੈ, ਸਿਰਫ ਸਕਿੱਲਸ ਨੇ ਜਿਨ੍ਹਾਂ ਨੇ ਇੱਕਦਮ ਮੇਰੀ ਲਾਈਫ ਨੂੰ ਬਦਲ ਕੇ ਰੱਖ ਦਿੱਤਾ। ਅੱਜ ਦੇ ਟਾਈਮ 'ਚ ਡਿਗਰੀ ਮਾਇਨੇ ਨਹੀਂ ਰੱਖਦੀ, ਸਕਿੱਲ ਮਾਇਨੇ ਰੱਖਦੀ ਹੈ। ਚਾਹੇ ਤੁਸੀਂ ਸਟੂਡੈਂਟ ਹੋ, ਚਾਹੇ ਤੁਸੀਂ house wife ਹੋ, ਚਾਹੇ ਤੁਸੀਂ ਜੌਬ 'ਚ ਫਸੇ ਹੋਏ ਪਰਸਨ ਹੋ, ਨੌਂ ਤੋਂ ਪੰਜ ਵਿੱਚ ਫਸੇ ਹੋਏ ਪਰਸਨ ਹੋ, ਬਟ ਜੇ ਤੁਸੀਂ ਸਟਰੋਂਗ ਫੈਸਲਾ ਲੈਂਦੇ ਹੋ ਨਾ ਅੱਜ ਸਕਿੱਲ ਸਿੱਖਣ ਦਾ, ਤੇ ਤੁਹਾਡੀ ਲਾਈਫ ਇੱਕਦਮ ਚੇਂਜ ਹੋ ਸਕਦੀ ਆ। ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਤੁਸੀਂ ਕੈਨਵਾ ਸਿੱਖ ਲੈਂਦੇ ਹੋ ਤਾਂ ਕੈਨਵਾ ਦੇ ਥਰੂ ਤੁਸੀਂ ਕਲਾਇੰਟਸ ਨੂੰ ਵਰਕ ਕਰਕੇ ਦੇ ਸਕਦੇ ਹੋ। ਜੇ ਤੁਸੀਂ ਐਫੀਲੀਏਟ ਮਾਰਕੀਟਿੰਗ ਸਿੱਖਦੇ ਤਾਂ ਉਹਦੇ ਨਾਲ ਤੁਸੀਂ ਪਾਸਿਵ ਇਨਕਮ ਨੂੰ ਜਨਰੇਟ ਕਰ ਸਕਦੇ ਹੋ। ਬਟ ਜੇ ਤੁਸੀਂ ਮਤਲਬ ਕੋਈ ਵੀ ਐਡੀਟਿੰਗ ਦਾ ਕੰਮ ਸਿੱਖਦੇ ਹੋ, ਫੇਸਬੁੱਕ ਐਡ ਸਿੱਖਦੇ ਹੋ, ਤਾਂ ਉਹਦੇ ਥਰੂ ਤੁਸੀਂ ਫ੍ਰੀਲੈਂਸਿੰਗ ਦਾ ਕੰਮ ਕਰਕੇ ਦੇ ਸਕਦੇ ਹੋ ਤੇ ਅੱਛੇ ਲੈਵਲ ਤੇ ਗਰੋਥ ਕਰ ਸਕਦੇ ਹੋ। ਤੇ ਅੱਜ ਮੈਂ ਪ੍ਰਾਊਡਲੀ ਕਹਿ ਸਕਦੀ ਹਾਂ, ਮੈਨੂੰ ਆਪਣੇ ਆਪ ਤੇ ਇੰਨਾ ਕੁ ਮਾਣ ਮਹਿਸੂਸ ਹੈ, ਤੇ ਅੱਜ ਮੈਂ ਹਰ ਇੱਕ ਪਰਸਨ ਨੂੰ ਰਿਕਮੈਂਡ ਕਰਦੀ ਹਾਂ ਕਿ ਜੇ ਤੁਸੀਂ ਆਪਣੀ ਲਾਈਫ ਵਿੱਚ ਫੈਸਲਾ ਲੈਂਦੇ ਹੋ, ਡਿਗਰੀ ਨੂੰ ਛੱਡ ਕੇ ਤੁਸੀਂ ਸਕਿੱਲਸ ਉੱਤੇ ਫੋਕਸ ਕਰਦੇ ਹੋ, ਤਾਂ ਤੁਹਾਡੀ ਜਿਹੜੀ ਲਾਈਫ ਹੈ ਤਿੰਨ ਸੌ ਸੱਠ ਡਿਗਰੀ ਚੇਂਜ ਹੋ ਸਕਦੀ ਹੈ, ਜਿੱਦਾਂ ਕਿ ਮੇਰੀ ਹੋਈ ਆ। ਤੇ ਇਸ ਚੀਜ਼ ਲਈ ਮੈਂ ਫੁੱਲ ਪ੍ਰੂਫ ਆ। ਤੁਸੀਂ ਮੇਰੇ ਫੁੱਲ ਹਾਈਲਾਈਟਸ ਪ੍ਰੋਪਰ ਇੰਸਟਾਗ੍ਰਾਮ ਤੇ ਚੈੱਕ ਚੈੱਕ ਕਰ ਸਕਦੇ ਹੋ। ਅੱਛੇ ਲੈਵਲ ਤੇ ਤੁਹਾਨੂੰ ਗਰੋਥ ਮਿਲ ਸਕਦੀ ਆ। ਆਪਣੇ ਆਪ ਨੂੰ ਡਿਜੀਟਲੀ ਗਰੋਥ ਕਰਨ ਲਈ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। Thank you. ਜੇ ਤੁਸੀਂ ਵੀ ਸੋਚਦੇ ਹੋ ਕਿ ਮੈਂ ਕਿੱਥੋਂ ਸ਼ੁਰੂ ਕਰਾਂ, ਮੈਂ ਕਿੱਥੋਂ ਸਟਾਰਟ ਕਰਾਂ, ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆ ਰਿਹਾ, ਤਾਂ ਉਹਦੇ ਲਈ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਰੈਡੀ, ਤੇ ਮੈਂ ਰਿਕਮੈਂਡਡ ਕਰਾਂਗੀ ਤੇ ਫੁੱਲੀ ਗਾਈਡ ਕਰਾਂਗੀ ਕਿੱਦਾਂ ਸਟੈਪ ਬਾय ਸਟੈਪ ਤੁਸੀਂ ਆਪਣੇ ਆਪ ਨੂੰ ਅੱਛੇ ਲੈਵਲ ਤੇ ਗਰੋਥ ਕਰ ਸਕਦੇ ਹੋ ਤੇ ਅੱਜ ਦੇ ਡਿਜੀਟਲ ਟਾਈਮ ਦੇ ਵਿੱਚ, ਡਿਜੀਟਲ ਸਮੇਂ ਦੇ ਵਿੱਚ ਆਪਣੇ ਆਪ ਨੂੰ ਡਿਜੀਟਲੀ ਅੱਛੇ ਲੈਵਲ ਤੇ ਗਰੋਥ ਕਰਵਾ ਸਕਦੇ ਹੋ। ਤਾਂ ਉਹਦੇ ਲਈ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ।